ਬਹੁਤ ਜ਼ਿਆਦਾ ਦਿੱਕਤ ਚੋਂ।
ਇੱਕ ਮਿੰਟ ਰੇਸ਼ਮੀ ਜੀ।
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੇ ਜੀ ਬਚ ਸਕਦੇ ਓਨੇ ਜੀ ਤਾਂ ਬਚਾ ਲਈਏ।
ਹਾਂਜੀ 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 ਹਾਂਜੀ।
ਹੁਣ ਜੇ ਪਾਣੀ ਵੱਧ ਗਿਆ ਫਿਰ ਆਪਾਂ ਕੀ ਕਰਾਂਗੇ?
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ।
ਲੈ ਕੇ ਚੱਲਣ ਲੱਗੇ ਆਪਾਂ ਲੋਕਾਂ ਨੂੰ ਬਸ ਵੱਧ ਤੋਂ ਵੱਧ ਅੱਧਾ ਘੰਟਾ।
ਸ਼ਾਮ ਦਾ ਟਾਈਮ ਹੋ ਜਾਣਾ, ਹਨੇਰਾ ਹੋ ਜਾਣਾ, ਫਿਰ ਸਾਡੇ ਤੋਂ ਆਇਆ ਵੀ ਨਹੀਂ ਜਾਣਾ। ਜੇ ਰਾਤ ਨੂੰ ਪਾਣੀ ਵੱਧ ਗਿਆ ਫਿਰ ਕੀ ਕਰਾਂਗੇ ਆਪਾਂ? ਕੁਛ ਕਰਨ ਜੋਗੇ ਨਹੀਂ ਰਵਾਂਗੇ। ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ, ਤੁਹਾਡੇ ਵਾਸਤੇ ਹੀ ਆਏ ਆ, ਤੁਹਾਨੂੰ ਲੈਣ ਹੀ ਆਏ ਆ।
ਠੀਕ ਆ ਸਰ।
ਆ ਜਾਓ।
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ, ਜਾਨ ਬਚ ਜਾਂਦੀ, ਬੰਦਾ ਸਭ ਕੁਝ ਬਣਾ ਲੈਂਦਾ ਹੈ।
ਇੱਕ ਦੋ ਜੀ ਛੱਡ ਦੋ, ਕੋਈ ਗੱਲ ਨਹੀਂ,
ਜੇ ਤੇ ਜਾਣਾ ਕਿਸੇ ਨੇ।
ਸਮਾਨ ਫੇਰ ਬਣ ਜਾਂਦਾ, ਕਿਤੇ ਨਹੀਂ ਜਾਂਦਾ।
ਨਹੀਂ, ਆਪਾਂ ਇੱਥੇ ਰਹਿ ਪਾਂਗੇ, ਕੋਈ ਨਹੀਂ ਇੱਥੇ। ਤੂੰ ਬਹਿ ਜਾ ਨਾਲ।
ਦੋ ਜੀ ਰਹਿ ਜਾਓ, ਤੁਸੀਂ ਰਹਿ ਜਾਓ। ਬਜ਼ੁਰਗ ਜਿਹੜੇ ਨੇ ਨਹੀਂ ਜਾਣਾ ਨਾ ਜਾਓ, ਮਾਤਾ ਭੈਣਾਂ ਆ ਜਾਓ ਤੁਸੀਂ ਸਾਡੇ ਨਾਲ।
ਤੂੰ ਬਹਿ ਜਾ। ਹਾਂ, ਤੂੰ ਚਲਾ ਜਾ।
ਨਹੀਂ, ਸਾਨੂੰ ਮਾਤਾ ਭੈਣਾਂ, ਸਾਨੂੰ ਬੀਬੀਆਂ ਚਾਹੀਦੀਆਂ ਨੇ, ਬੀਬੀਆਂ ਆਓ।
ਜਿਹੜੇ ਛੋਟੇ ਜਵਾਕ ਐ, ਧੀਆਂ ਭੈਣਾਂ ਆਪਣੀਆਂ ਭੇਜ ਦਿਓ, ਧਿਆਨ ਹੀ ਰੱਖਾਂਗੇ ਅਸੀਂ, ਵਧੀਆ ਧਿਆਨ ਰੱਖਾਂਗੇ, ਗੁਰੂ ਘਰ ਰੱਖਾਂਗੇ, ਲੰਗਰ ਪ੍ਰਸ਼ਾਦਾ ਵੀ ਚੱਜ ਨਾਲ ਹੀ ਮਿਲੂਗਾ।
ਹਾਂ, ਸ਼ਾਮਾਂ ਨੂੰ ਸਵੇਰੇ ਤੱਕ ਆ ਜਾਂਗੇ ਨਾ ਜਦੋਂ ਪਾਣੀ ਘੱਟ ਜੂ।
ਜੇ ਪਾਣੀ ਘਟ ਜਾਊਗਾ, ਤੁਸੀਂ ਇਹਨਾਂ ਕੋਲ ਫੋਨ ਹੋਊਗਾ, ਫੋਨ ਕਰਕੇ ਪੁੱਛ ਲਿਓ, ਅਸੀਂ ਆਪ ਛੱਡ ਜਾਂਗੇ।
ਹਾਂ,
ਇਹੋ ਜੀ ਕੋਈ ਗੱਲ ਨਹੀਂ, ਆ ਜਾਓ, ਛੱਡ ਜਾਓ, ਹਜੇ ਵੀ ਟਾਈਮ ਹੈਗਾ। ਜੇ ਵੱਧ ਗਿਆ,
ਚੱਲ ਮੇਰੀ ਭੈਣ ਆ ਜਾ, ਆ ਜਾ, ਚੱਲ ਆ।
ਚਲੋ ਫਟਾਫਟ ਆ ਜਾਓ, ਦੋਵੇਂ ਜਣੇ ਆ ਜਾਓ, ਤੂੰ ਵੀ ਆ ਜਾ ਕਾਕਾ।
ਕੀ ਹੈ?
ਹੁਣ
ਤੇ ਪਰਿਵਾਰ ਦੇ ਨਾਲ ਹੀ ਕਹਿੰਦੇ ਪਏ ਆ, ਬੀਬੀਆਂ ਆ ਜਾਓ, ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡਾ ਆਪਾਂ ਸੰਭਾਲ ਕਰਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਸਵੇਰੇ ਛੱਡ ਜਾਂਗੇ ਜਦੋਂ ਪਾਣੀ ਥੱਲੇ ਚੱਲ ਜਾਊਗਾ। ਪਰਿਵਾਰ ਦੀ ਜਾਨ ਬਚੂਗੀ ਤੇ ਕੁਛ ਕਰ ਸਕਦੇ ਹੋ ਜ਼ਿੰਦਗੀ 'ਚ, ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਘਰ ਦਾ ਕਰ ਲੋਗੇ? ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ।
ਅਸੀਂ ਜੋ ਕਿ ਘਰ ਸਾਡਾ ਠੀਕ ਹੈ, ਇਹ ਮਾਲਕ ਸਾਡਾ ਦਾ ਘਰ ਆ, ਅਸੀਂ ਦਰਿਆਓਂ ਪਾਰੋਂ ਆਏ ਹਿਸਾਬ ਨਾਲ।
ਉਹ ਸਾਨੂੰ ਪਤਾ ਹੈ ਜੀ ਅਸੀਂ
ਠੀਕ ਹੈ, ਪਰ ਮੈਂ ਤੁਹਾਡੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਨਹੀਂ, ਹੱਥ ਹੀ ਜੋੜਨੇ ਸਾਡੀ।
ਸਾਨੂੰ ਆਸਰਾ ਬੜਾ ਸੋਹਣਾ ਉੱਥੇ ਟਰਾਲੀ ਦਾਣੇ ਦੀ ਭਰੀ ਹੈ, ਸਿਲੰਡਰ ਵੀ ਰੱਖਿਆ ਵਿੱਚ, ਆਟਾ ਵੀ ਰੱਖਿਆ, ਬਿਸਤਰਾ ਬੁਸਤਰਾ ਸਭ ਕੁਝ ਹੈ ਟਰਾਲੀ 'ਚ।
ਨਹੀਂ, ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ, ਜੇ ਪਾਣੀ ਵੱਧ ਗਿਆ, ਦੇਖੋ ਮੇਰੀ ਗੱਲ ਸੁਣੋ, ਜੇ ਸਵੇਰ ਤੱਕ ਪਾਣੀ ਤਾਂ ਇੱਥੇ ਬਿਲਕੁਲ ਨਹੀਂ ਸੀਗਾ, ਹੁਣ ਆ ਗਿਆ ਨਾ 3-3 4-4 ਫੁੱਟ, ਜੇ
ਉਹ ਰੱਖਿਆ ਆ।
ਆਹੋ,
ਹੋਰ ਵੱਧ ਗਿਆ ਫਿਰ ਆਪਾਂ ਕਿੱਥੇ ਜਾਵਾਂਗੇ?
ਵੱਧ ਗਿਆ 2 ਫੁੱਟ ਤੱਕ।
ਫਿਰ ਇਹਨਾਂ ਵਾਸਤੇ ਤਾਂ ਸੋਚੋ, ਵਿਚਾਰੀਆਂ ਵਾਸਤੇ।
ਉਹ ਬਾਬਾ ਜੀ, ਕੀ ਹਾਲ ਜੋ?
ਆ ਪੌੜੀਆਂ ਹੈਗੀਆਂ ਉੱਤੇ ਚੜ੍ਹ ਜਾਣਾ।
ਠੀਕ ਆ ਮਹਾਰਾਜ।
ਮੈਂ ਕਿਹਾ ਤੁਸੀਂ ਐ ਕਰੋ, ਬੀਬੀਆਂ ਭੇਜ ਦਿਓ ਨਾ, ਐਵੇਂ ਰਿਸਕ ਲਈਏ ਨਾ,
ਨਹੀਂ ਨਹੀਂ, ਸਾਨੂੰ ਬੀਬੀਆਂ, ਤੁਸੀਂ ਚੱਲੋ ਸਾਡੇ ਨਾਲ।
ਬੀਬੀਆਂ ਨੂੰ ਭੇਜ ਦਿਓ, ਚੰਗੇ ਰਵਾਂਗੇ ਆਪਾਂ।
ਬੀਬੀਆਂ ਭੇਜ ਦਿਓ। ਮੈਂ ਤਾਂ ਉਹ 5 ਵਜੇ ਦਾ ਮੇਜਰ ਸਾਹਿਬ ਨੇ ਮੈਨੂੰ ਭੇਜਿਆ ਇਹਦੇ ਵਿੱਚ, ਤੇ ਮੈਂ ਉਹ ਕਾਲੇ ਦਾ ਬੜੇ ਜ਼ੋਰ ਨਾਲ ਕੱਢਿਆ ਸੋ ਪਰਿਵਾਰ।
ਇੱਕ ਤੂੰ ਛੋਟਾ ਬੱਚਾ ਹੈ, ਤੂੰ ਵੀ ਚੱਲ ਚੱਲ।
ਸਾਡੇ ਜੀ ਘਣੀਏ ਵੀ ਹੈਗੇ ਨਾ ਦਰਿਆਓਂ ਪਾਰ
ਉਹ ਵੀ ਕੱਢ ਲਿਆਉਂਦੇ, ਕੱਢ ਲਿਆਉਂਦੇ,
ਤੁਸੀਂ ਉਹਦੀ ਵੀ ਤੇ ਜਾਨ ਵੇਖੋ ਨਾ।
ਸਾਰਾ ਕੁਝ ਦੇਖੋ, ਜਦੋਂ ਪਾਣੀ ਉਹ ਲੱਥ ਗਿਆ, ਸਾਰਿਆਂ ਨੂੰ ਪਤਾ ਪਾਣੀ ਲੱਥ ਜਾਣਾ ਹੈ।
ਕੱਢ ਲਿਆਉਂਦੇ, ਉੱਥੇ ਬਾਹਰ ਆ, ਕੱਢ ਲਿਆਉਂਦੇ,
ਹਿਸਾਬ ਲਾ ਲਓ, ਕੱਲ ਦੀ ਰੋਟੀ ਪਾਣੀ ਕੋਈ ਨਹੀਂ ਛਕਾ, ਡੰਗਰ ਸਾਡੇ ਰੁੜ ਗਏ।
ਕੱਢ ਲਿਆਉਣੇ, ਕੱਢ ਲਿਆਉਂਦੇ ਆ ਮੈਡਮ।
ਦੀਕਸ਼ਿਤ ਜੀ। ਹਾਂਜੀ।
ਭੁੱਖੇ ਭਾਣੇ ਦੀ ਗੱਲ ਨਹੀਂ, ਤੇ ਗੁਰਦੁਆਰਾ ਸਾਹਿਬ 'ਚ ਲੰਗਰ ਲੱਗਾ ਹੈ ਤੁਹਾਨੂੰ
ਹੈਲੋ।
ਲੰਗਰ ਹੈ, ਸਾਰਾ ਕੁਝ ਹੈ, ਚੰਗਾ ਪਰ
ਮੈਡਮ ਬੀਬੀ
ਆਂਦੀ ਆਂਦੀ ਦੀਕਸ਼ਿਤ ਜੀ, ਮੈਂ ਤੁਹਾਨੂੰ ਵੀਡੀਓ ਭੇਜੀ ਆ ਤੁਹਾਨੂੰ ਮੈਂ।
ਆਪਾਂ ਖਵਾ ਦਿੰਦੇ ਆ ਜਾ ਕੇ, ਤੁਸੀਂ ਹੁਣ ਤੇ ਚੱਲੋ ਸਾਡੇ ਨਾਲ।
ਦਰਿਆਓਂ ਪਾਰ ਆ,
ਕਿੱਥੇ?
ਅਸੀਂ ਉਹਨਾਂ ਨੂੰ ਵੀ ਲੈ ਆਉਂਦੇ ਆ,
ਆ ਦਰਿਆਓਂ ਪਾਰ ਘਣੀ ਦਾ ਗੇਟ ਪੈਂਦਾ ਆ,
ਹਾਂ, ਉਹਨਾਂ ਨੂੰ ਵੀ ਕੱਢਾਂਗੇ, ਹੈਲੀਕਾਪਟਰ ਆ ਰਿਹਾ, ਉਹਨਾਂ ਨੂੰ ਵੀ ਲੈ ਕੇ ਆਵਾਂਗੇ,
ਉਹਨਾਂ ਨੂੰ ਵੀ ਲੈ ਆਉਂਦੇ ਆ ਜਾ ਕੇ।
ਬੋਟ ਰਾਹੀਂ ਕੱਢ ਲਿਆਉਣਾ।
ਹੈਲੀਕਾਪਟਰ ਰਾਹੀਂ ਲੈ ਕੇ ਆਵਾਂਗੇ ਉਹਨਾਂ ਨੂੰ।
ਆਓ ਆਓ, ਤੁਸੀਂ ਆਓ,
ਤੁਸੀਂ ਹੁਣ ਤੁਸੀਂ ਤੇ ਚੱਲੋ,
ਤੁਸੀਂ ਤਾਂ ਚੱਲੋ ਪਹਿਲਾਂ,
ਆਓ। ਮੈਂ ਕਿਹਾ ਏਦਾਂ ਨਾ ਰਿਸਕ ਲਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਉਹਨਾਂ ਨੂੰ ਵੀ ਲੈ ਆਉਂਦੇ ਆ।
ਚਲੋ ਸ਼ਾਬਾਸ਼,
ਇਹਦਾ ਵੀ ਕੱਢੋ ਕੋਈ ਨਹੀਂ, ਤੁਸੀਂ
ਹਾਂਜੀ,
ਚਲੋ ਚਲੋ ਬਾਪੂ ਜੀ।
ਚਲੋ ਸ਼ਾਬਾਸ਼।
ਆਪ ਦਾ ਧਿਆਨ ਰੱਖੋ, ਬਾਕੀ ਬੱਚੇ ਬੁੱਚੇ ਕੱਢ ਲਈਏ।
ਬੱਚੇ ਬੁੱਚੇ ਕੱਢੀਏ ਆਪਾਂ, ਕਿਉਂ ਆਪਾਂ
ਜਾਓ ਤੁਸੀਂ ਚਲੇ ਜਾਓ, ਮੈਂ ਰਹਿਣਾ।
ਮੈਂ ਰਹਿਣਾ ਨਹੀਂ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਆਹੀ ਗੱਲ
ਸਵਾਰੀਆਂ ਹੋ ਗਈਆਂ ਨਾ, ਹੋ ਗਈਆਂ ਸਵਾਰੀਆਂ ਹੋ ਗਈਆਂ, ਫੇਰ ਆ ਜਾਂਦੇ।
ਤੂੰ ਤੇ ਆ ਜਾ, ਆ ਜਾ।
ਆ ਜਾ ਥੋੜੇ।
ਮੈਂ ਵੇਖਦੀ ਹਾਂ, ਆ ਤੇ ਸਹੀ, ਆ ਜਾ, ਵੇਖ ਲੈਂਦੇ।
ਜੁੱਤੀ ਫੜ ਲਈ?
ਮੈਂ ਰਹਿ ਲੂੰਗੀ, ਆ ਜਾ।
ਆ ਲੈ ਜੁੱਤੀ।
ਇਹ ਲੈ ਆਇਓ ਨਾ, ਮੈਂ ਵੇਟ ਕਰਦਾ।
ਸੂਟ ਸਾਰੇ ਕਿਹੜਾ ਪਾਏ ਚੱਲੇ ਆਉਣਾ ਚਲੋ।
ਚਲੋ ਓਏ ਆਓ। ਮੈਂ ਜਿੱਥੋਂ ਮੈਡਮ ਬੰਦੇ ਕੱਢ ਕੇ ਲਿਆ, ਉੱਥੇ ਮਛੂਏ ਨਹੀਂ ਮੂੰਹ ਕਰਕੇ। 61 ਬੰਦੇ ਕਸੋ ਵਾਲੇ ਲਿਆ।
ਚੰਗੀ ਗੱਲ ਹੈ ਬਾਪੂ ਜੀ, ਜਾਨ ਬਚਾਉਣੀ ਚੰਗੀ ਗੱਲ ਹੁੰਦੀ ਹੈ।
ਕਿੰਨੇ ਜਾਣੇ ਬਿਰਿਆ ਉੱਥੇ?
ਉਹ ਹੈਗੇ 6-7 ਜੀ ਆ।
ਹੈ?
6-7
ਸੱਤ ਜੀ, ਸੱਤ।
ਕੋਈ ਗੱਲ ਨਹੀਂ, I will stay back and ਫਿਰ
ਲਿਆਉਣੇ ਤੇ ਲਿਆ ਦੋ, ਮਿਹਰਬਾਨੀ, ਉਹਨਾਂ ਕੋਲ ਤਾਂ ਰਾਸ਼ਨ ਵੀ ਨਹੀਂ। ਆਹ ਨੰਬਰ ਕਰੋ ਨੋਟ।
ਹਾਂ, ਰੁਕ ਜਾਓ, ਅਗਲੀ ਵਾਰੀ ਆਨੇ।
ਉਹ ਸਿੱਧਾ ਪਿੰਡ ਹੀ ਜਾਣਾ ਪੈਣਾ, ਮੁਰਗੀ ਖਾਨੇ ਦੇ ਉੱਤੇ ਆਓ।
ਮਾਤਾ ਜੀ ਨੂੰ ਬੁਲਾ ਲਓ ਫਿਰ ਉਹਨੂੰ।
ਆਜੋ ਆਜੋ, ਮੇਰੀ ਗੱਲ ਸੁਣੋ।
ਆਜੋ।
ਭਾਜੀ ਓਏ, ਮੇਰੀ ਗੱਲ ਸੁਣਿਓ, ਆਜੋ।
ਚਲੋ, ਇਹਨੂੰ ਮੁੰਡੇ ਨੂੰ ਛੱਡ ਜਾਂਦੇ ਆ ਫਿਰ।
ਹਾਂਜੀ।
ਆ ਗਈ, ਆ ਗਈ ਉਹ।
ਉਹਦਾ ਕੀ ਕਰੀਏ ਕੁੜੀ ਦਾ?
ਆ ਲੈ।
ਨਿਕਲ ਜਾਣੇ ਆ। ਆ ਜਾ, ਮੇਰਾ ਫੋਨ ਦੇ, ਆ ਜਾ।
ਬੈਠੋ।
ਖੋਲਤੀਆਂ ਮੱਝਾਂ, ਖੋਲਤੀਆਂ ਉਹਨਾਂ ਨੇ?
ਮੱਝਾਂ ਨਹੀਂ, ਤਿੰਨ ਚਾਰ ਜੀ ਆ ਨਾਲ ਹੀ ਪਿੰਡ ਦੇ, ਉਹਨਾਂ ਦਾ ਘਰ ਢਾਲੇ ਛੁੱਟ ਬੜੀ ਪੈਂਦੀ, ਘਰ ਢਾਲੇ। ਛੱਡੀ ਆਓ, ਛੱਡੀ ਆਓ ਗੱਲਾਂ।
ਮੇਰੀ ਗੱਲ ਸੁਣੋ, ਪਹਿਲੋਂ ਇਹਨਾਂ ਨੂੰ ਕੱਢ ਲਈਏ ਜਿਹੜਿਆਂ ਦੇ ਘਰ ਢਹਿੰਦੇ ਪਏ ਆ।
ਹਾਂਜੀ ਹਾਂਜੀ।
ਇਹਨਾਂ ਦਾ ਪਾਣੀ ਉੱਤੋਂ ਤੱਕ ਆ ਗਿਆ, ਇਹਨਾਂ ਦੀਆਂ ਮੱਝਾਂ ਵੀ ਖੋਲ ਕੇ ਆਏ ਹੁਣ ਆਪਾਂ। ਕਈਆਂ ਨੇ ਤੇ ਡੰਗਰ ਹੀ ਨਹੀਂ ਖੋਲੇ ਆਪਣੇ ਹਜੇ ਤੱਕ। ਡੰਗਰ ਖੋਲਣੇ ਚਾਹੀਦੇ ਆ, ਉਹਨਾਂ ਵਿਚਾਰੀਆਂ ਨੂੰ, ਬੇਜ਼ੁਬਾਨਾਂ ਨੂੰ ਮਾਰਨਾ ਥੋੜਾ ਚਾਹੀਦਾ ਇਸ ਤਰੀਕੇ ਦੇ ਨਾਲ।
ਉਧਰੋਂ ਜਾਣੇ ਆ, ਉਧਰੋਂ।
ਲਿਆਉਣੇ, ਪਹਿਲਾਂ ਇਹਨਾਂ ਨੂੰ ਕੱਢ ਲਈਏ।
ਹੈਂ?
ਪਹਿਲਾਂ ਇਹਨਾਂ ਨੂੰ ਕੱਢ ਲਈਏ, ਇਹਨਾਂ ਦਾ ਘਰ ਢਹਿਣ ਡਿਆ।
ਹਾਂ, ਇਹਨਾਂ ਨੂੰ
ਬਾਬਾ ਲੈ ਜਾ ਨਾਲ, ਲੈ ਚੱਲ, ਲੈ ਚੱਲ, ਲੈ ਆ। ਉਹ ਘਰ ਢਾਈ ਦੇਣਾ ਉਹਨਾਂ ਦੇ। ਚਲੋ ਉਹਨਾਂ ਲਾ ਨੂੰ।
ਇੱਕ ਮਿੰਟ, ਇਹਨਾਂ ਨੂੰ ਨਿਕਲ ਤੇ ਲੈਣ ਦਿਓ।
ਉਹ ਫੜਿਆ ਉਹਨੂੰ, ਫੜੀ ਗੱਡਿਆਂ ਨੂੰ ਸਟਾਰਟ ਕਰ ਲੈ।
अब यहाँ पे किसी का घर
ਤੁਸੀਂ ਉੱਤਰ ਲੈਵਾਂਗੇ ਇਹਨਾਂ ਨੂੰ, ਲੈਵਾਂਗੇ ਉੱਤਰੋਂ ਤੁਸੀਂ। ਤੁਸੀਂ ਉੱਤਰ ਜਾਓ, ਮੈਂ ਤੇ ਜਾਣਾ। ਉੱਤਰ ਜਾਓ, ਉੱਤਰ ਜਾ ਬਾਬਾ ਤੂੰ।
ਜੈਕਟ, ਜੈਕਟ, ਜੈਕਟ ਕੰਮ ਆ ਜਾਏਗੀ ਕਿਤੇ।
ਫੇਰ ਆਉਣਾ ਆ, ਬੈਲਟ ਲਗਾ ਦੇਣਾ।
ਲੋੜ ਪੈ ਜਾਂਦੀ ਸਾਨੂੰ ਬਾਬਾ।
ਉਹ ਆ ਜਾਣੇ ਆ ਫੇਰ, ਇੱਕੋ ਮਿੰਟ।